ਸ਼ਲੋਕ ਮਹਲਾ ਪਹਿਲਾ। ਸਰਬੇ ਜੋਇ ਅਗਛਮੀ ਦੂਖ ਕਨੇਰੋ ਆਥ। ਕਾਲਰ ਲਾਦਸ ਸਰ ਲਾਂਘਣੋ ਲਾਭ ਨ ਪੂੰਜੀ ਸਾਥ। ਮਹਲਾ ਪਹਿਲਾ। ਪੂੰਜੀ ਸਾਚੋ ਨਾਮ ਤੂੰ ਅਖੁੱਟੋ ਦਰਬ ਅਪਾਰ। ਨਾਨਕ ਵਖਰ ਨਿਰਮਲੋ ਧੰਨ ਸ਼ਾਹ ਵਾਪਾਰ। ਮਹਲਾ ਪਹਿਲਾ। ਪੂਰਬ ਪ੍ਰੀਤ ਪਿਰਾਣ ਲੈ ਮੋਟੋ ਠਾਕੁਰ ਮਾਨ। ਮਾਥੈ ਊਭੈ ਜਮ ਮਾਰਸੀ ਨਾਨਕ ਮੇਲਣ ਨਾਮ। ਪੌੜੀ। ਆਪੇ ਪਿੰਡ ਸਵਾਰਿਓਨ ਵਿੱਚ ਨਵ ਨਿਧ ਨਾਮ। ਇਕ ਆਪੇ ਭਰਮ ਭੁਲਾਇਨ ਤਿਨ ਨੇਫਲ ਕਾਮ। ਇਕਨੀ ਗੁਰਮੁਖ ਬੁਝਿਆ ਹਰ ਆਤਮ ਰਾਮ। ਇਕਨੀ ਸੁਣ ਕੇ ਮੰਨਿਆ ਹਰ ਊਤਮ ਕਾਮ। ਅੰਤਰ ਹਰ ਰੰਗ ਉਪਜਿਆ ਗਾਇਆ ਹਰ ਗੁਣ ਨਾਮ। ਸ਼ਲੋਕ ਮਹਲਾ ਪਹਿਲਾ। ਪੋਲਤਣ ਪੈ ਮਨ ਵਸੈ ਏਕੈ ਪਦ ਹੀਡ। ਅਤ ਢਾਪਣ ਦੁਖ ਘਣੋ ਤੀਨੇ ਥਾਮ ਪਰੀਡ। ਮਹਲਾ ਪਹਿਲਾ। ਮਾਂਦਲ ਬੇਦ ਸੇ ਬਾਜਣੋ ਘਣੋ ਧੜੀਐ ਜੋਇ। ਨਾਨਕ ਨਾਮ ਸੰਭਾਲ ਤੂੰ ਬੀਜੋ ਅਵਰ ਨ ਕੋਇ। ਮਹਲਾ ਪਹਿਲਾ। ਸਾਗਰ ਗੁਣੀ ਅਥਾਹ ਕਿਨ ਹਥਾਲਾ ਦੇਖੀਐ। ਵੱਡਾ ਵੇ ਪਰਵਾਹ ਸਤਿਗੁਰ ਮਿਲੈ ਤਾਂ ਪਾਰ ਪਵਾਂ। ਮੰਝ ਭਰ ਦੁਖ ਬਦੁਖ ਨਾਨਕ ਸੱਚੇ ਨਾਮ ਬਿਨ ਕਿਸੈ ਨ ਲੱਥੀ ਭੁੱਖ। ਪੌੜੀ। ਜਿਨੀ ਅੰਦਰ ਭਾਲਿਆ ਗੁਰ ਸ਼ਬਦ ਸੁਹਾਵੈ। ਜੋ ਇੱਛਨ ਸੋ ਪਾਇੰਦੇ ਹਰ ਨਾਮ ਧਿਆਵੈ। ਜਿਸਨੋ ਕਿਰਪਾ ਕਰੇ ਤਿਸ ਗੁਰ ਮਿਲੈ ਸੋ ਹਰ ਗੁਣ ਗਾਵੈ। ਧਰਮ ਰਾਏ ਤਿਨ ਕਾ ਮਿੱਤ ਹੈ ਜਮ ਮਗ ਨ ਪਾਵੈ। ਹਰ ਨਾਮ ਧਿਆਵੈ ਦਿਨਸ ਰਾਤ ਹਰ ਨਾਮ ਸਮਾਵੈ। ਸ਼ਲੋਕ ਮਹਲਾ ਪਹਿਲਾ। ਸੁਣੀਐ ਏਕ ਵਖਾਣੀਐ ਸੁਰਗ ਮਿਰਤ ਪਇਆਲ। ਹੁਕਮ ਨ ਜਾਈ ਮੇਟਿਆ ਜੋ ਲਿਖਿਆ ਸੋ ਨਾਲ। ਕੌਣ ਮੂਆ ਕੌਣ ਮਾਰਸੀ ਕੌਣ ਆਵੈ ਕੌਣ ਜਾਏ। ਕੌਣ ਰਹਸੀ ਨਾਨਕਾ ਤਿਸ ਕੀ ਸੁਰਤ ਸਮਾਏ। ਮਹਲਾ ਪਹਿਲਾ। ਹਉ ਮੁਆ ਮੈਂ ਮਾਰਿਆ ਪੌਣ ਵਹਿ ਦਰਿਆ।
ਤ੍ਰਿਸ਼ਨਾ ਥੱਕੀ ਨਾਨਕਾ ਜਾਂ ਮਨ ਰਤਾ ਨਾਏ। ਲੋਇਣ ਰਤੇ ਲੋਇਣੀ, ਕੰਨੀ ਸੁਰਤ ਸਮਾਏ। ਜੀਭ ਰਸਾਇਣ ਚੁਨੜੀ, ਰਤੀ ਲਾਲ ਲਵਾਏ। ਅੰਦਰ ਮੁਸ਼ਕ ਚ ਖੋਲਿਆ, ਕੀਮਤ ਕਹੀ ਨਾ ਜਾਏ। ਪੌੜੀ। ਇਸ ਜੁਗ ਮੈਂ ਨਾਮ ਨਿਧਾਨ ਹੈ, ਨਾਮੋ ਨਾਲ ਚੱਲੈ। ਇਹ ਅਖੁੱਟ ਕਦੇ ਨਾ ਨਿਖੁੱਟਈ, ਖਾਏ ਖਰਚਿਓ ਪੱਲੇ। ਹਰ ਜਨ ਨੇੜ ਨ ਆਵਈ, ਜਮ ਕੰਕਰ ਜਮ ਕੱਲੇ। ਸੇ ਸ਼ਾਹ ਸੱਚੇ ਵਣਜਾਰਿਆ, ਜਿਨ ਹਰ ਧਨ ਪੱਲੇ। ਹਰ ਕਿਰਪਾ ਤੇ ਹਰ ਪਾਈਐ, ਜਾਂ ਆਪ ਹਰ ਕੱਲੇ। ਸ਼ਲੋਕ ਮਹਲਾ ਤੀਜਾ। ਮਨਮੁਖ ਵਾਪਾਰੈ ਸਾਰ ਨਾ ਜਾਣਨੀ, ਬਿਖ ਵਿਹਾਜੈ ਬਿਖ ਸੰਗ੍ਰਹਿ, ਬਿਖ ਸਿਉ ਧਰੈ ਪਿਆਰ। ਬਾਹਰੋਂ ਪੰਡਿਤ ਸਦਾਇਂਦੇ, ਮਨੋ ਮੂਰਖ ਗਾਵਾਰ। ਹਰ ਸਿਉ ਚਿਤ ਨਾ ਲਾਇਨੀ, ਵਾਦੀ ਧਰਨ ਪਿਆਰ। ਵਾਦਾਂ ਕੀਆਂ ਕਰਨ ਕਹਾਣੀਆਂ, ਕੂੜ ਬੋਲ ਕਰੈ ਆਹਾਰ। ਜਗ ਮੈਂ RAM ਨਾਮ ਹਰ ਨਿਰਮਲਾ, ਹੋਰ ਮੈਲਾ ਸਭ ਆਕਾਰ। ਨਾਨਕ ਨਾਮ ਨਾ ਚੇਤਨੀ, ਹੋਏ ਮੈਲੇ ਮਰੈ ਗਵਾਰ। ਮਹਿਲਾ ਤੀਜਾ। ਦੁਖ ਲੱਗਾ ਬਿਨ ਸੇਵਿਐ, ਹੁਕਮ ਮੰਨੇ ਦੁਖ ਜਾਏ। ਆਪੇ ਦਾਤਾ ਸੁਖੈ ਦਾ, ਆਪੇ ਦੇ ਸਜ਼ਾਏ। ਨਾਨਕ ਏਵੈ ਜਾਣੀਐ, ਸਭ ਕਿਛ ਤਿਸੈ ਰਜ਼ਾਏ। ਪੌੜੀ। ਹਰ ਨਾਮ ਬਿਨਾ ਜਗਤ ਹੈ ਨਿਰਧਨ, ਬਿਨ ਨਾਵੈ ਤ੍ਰਿਪਤ ਨਾਹੀ। ਦੂਜੈ ਭਰਮ ਭੁਲਾਇਆ, ਹਉਮੈ ਦੁਖ ਪਾਹੀ। ਬਿਨ ਕਰਮਾ ਕਿਛੂ ਨਾ ਪਾਈਐ, ਜੇ ਬਹੁਤ ਲੋ ਚਾਹੀ। ਆਵੈ ਜਾਏ ਜੰਮੈ ਮਰੈ, ਗੁਰ ਸ਼ਬਦ ਛੁਟਾਹੀ। ਆਪ ਕਰੈ ਕਿਸ ਆਖੀਐ, ਦੂਜਾ ਕੋ ਨਾਹੀ। ਸ਼ਲੋਕ ਮਹਲਾ ਤੀਜਾ। ਇਸ ਜਗ ਮਹਿ ਸੰਤੀ ਧਨ ਖੱਟਿਆ, ਜਿਨਾ ਸਤਿਗੁਰ ਮਿਲਿਆ ਪ੍ਰਭ ਆਏ। ਸਤਿਗੁਰ ਸੱਚ ਦਿਰੜਾਇਆ, ਇਸ ਧਨ ਕੀ ਕੀਮਤ ਕਹੀ ਨਾ ਜਾਏ। ਇਤ ਧਨ ਪਾਇ ਭੁਖ ਲੱਥੀ, ਸੁਖ ਵਸਿਆ ਮਨ ਆਏ। ਜਿਨਾ ਕੋ ਧੁਰ ਲਿਖਿਆ, ਤਿਨੀ ਪਾਇਆ ਆਏ। ਮਨਮੁਖ ਜਗਤ ਨਿਰਧਨ ਹੈ, ਮਾਇਆ ਨੋ ਬਿਲ ਲਾਏ। ਅਨਦਿਨ ਫਿਰਦਾ ਸਦਾ ਰਹੈ, ਭੁਖ ਨਾ ਕਦੇ ਜਾਏ। ਸ਼ਾਂਤ ਨਾ ਕਦੇ ਆਵਈ, ਨਾ ਸੁਖ ਵਸੈ ਮਨ ਆਏ। ਸਦਾ ਚਿੰਤ ਚਿਤਵਦਾ।
ਰਹੈ, ਸਹਿਸਾ ਕਦੇ ਨਾ ਜਾਏ। ਨਾਨਕ ਵਿਣ ਸਤਿਗੁਰ ਮਤ ਭਵੀ, ਸਤਿਗੁਰ ਨੂੰ ਮਿਲੈ ਤਾਂ ਸ਼ਬਦ ਕਮਾਏ। ਸਦਾ ਸਦਾ ਸੁਖ ਮੈਂ ਰਹੈ, ਸੱਚੇ ਮਾਹਿ ਸਮਾਏ। ਮਹਿਲਾ ਤੀਜਾ। ਜਿਨ ਉਪਾਈ ਮੇਦਨੀ ਸੋਈ ਸਾਰ ਕਰੇ। ਏਕੋ ਸਿਮਰੋ ਪਾਏ ਰਹੋ, ਤਿਸ ਬਿਨ ਅਵਰ ਨਾ ਕੋਏ। ਖਾਣਾ ਸ਼ਬਦ ਚੰਗਿਆਈਆਂ, ਜਿਤ ਖਾਧੈ ਸਦਾ ਤ੍ਰਿਪਤ ਹੋਏ। ਪੈਨਣ ਸਿਫਤ ਸਨਾਏ ਹੈ, ਸਦਾ ਸਦਾ ਉਹ ਊਜਲਾ, ਮੈਲਾ ਕਦੇ ਨਾ ਹੋਏ। ਸਹਿਜੇ ਸਚ ਧਨ ਖੱਟਿਆ, ਥੋੜਾ ਕਦੇ ਨਾ ਹੋਏ। ਦੇਹੀ ਨੋ ਸ਼ਬਦ ਸ਼ਿੰਗਾਰ ਹੈ, ਜਿਤ ਸਦਾ ਸਦਾ ਸੁਖ ਹੋਏ। ਨਾਨਕ ਗੁਰਮੁਖ ਬੁਝੀਐ, ਜਿਸਨੂੰ ਆਪ ਵਿਖਾਲੇ ਸੋਏ। ਪੌੜੀ। ਅੰਤਰ ਜਪ ਤਪ ਸੰਜਮੋ ਗੁਰ ਸ਼ਬਦੀ ਜਾਪੈ। ਹਰ ਹਰ ਨਾਮ ਧਿਆਈਐ, ਹਉਮੈ ਅਗਿਆਨ ਗਵਾਪੈ। ਅੰਦਰ ਅੰਮ੍ਰਿਤ ਭਰਪੂਰ ਹੈ, ਚਾਖਿਆ ਸਾਧ ਜਾਪੈ। ਜਿਨ ਚਾਖਿਆ ਸੇ ਨਿਰਭਉ ਭੈ, ਸੇ ਹਰ ਰਸ ਤਰਾਪੈ। ਹਰ ਕਿਰਪਾ ਧਾਰ ਪੀਆਇਆ, ਫਿਰ ਕਾਲ ਨਾ ਵਿਆਪੈ। ਸ਼ਲੋਕ ਮਹਿਲਾ ਤੀਜਾ। ਲੋਕ ਅਵਗਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ ਕੋਏ। ਗੁਣ ਕਾ ਗਾਹਕ ਨਾਨਕਾ, ਵਿਰਲਾ ਕੋਈ ਹੋਏ। ਗੁਰ ਪ੍ਰਸਾਦੀ ਗੁਣ ਪਾਈਅਨ, ਜਿਸਨੋ ਨਦਰ ਕਰੇ। ਮਹਿਲਾ ਤੀਜਾ। ਗੁਣ ਅਵਗੁਣ ਸਮਾਨ ਹੈ, ਜੇ ਆਪ ਕੀਤੇ ਕਰਤਾਰ। ਨਾਨਕ ਹੁਕਮ ਮੰਨਿਆ ਸੁਖ ਪਾਈਐ, ਗੁਰ ਸ਼ਬਦੀ ਵਿਚਾਰ। ਪੌੜੀ। ਅੰਦਰ ਰਾਜਾ ਤਖਤ ਹੈ, ਆਪੇ ਕਰੇ ਨਿਆਉ। ਗੁਰ ਸ਼ਬਦੀ ਦਰ ਜਾਣੀਐ, ਅੰਦਰ ਮਹਿਲ ਅਸਰਾਉ। ਖਰੇ ਪਰਖ ਖਜ਼ਾਨੇ ਪਾਈਅਨ, ਖੋਟਿਆਂ ਨਾਹੀ ਥਾਉ। ਸਭ ਸੱਚੋ ਸੱਚ ਵਰਤਦਾ, ਸਦਾ ਸੱਚ ਨਿਆਉ। ਅੰਮ੍ਰਿਤ ਕਾ ਰਸ ਆਇਆ, ਮਨ ਵਸਿਆ ਨਾਉ। ਸ਼ਲੋਕ ਮਹਿਲਾ ਪਹਿਲਾ। ਹਉਮੈ ਕਰੀ ਤਾਂ ਤੂੰ ਨਾਹੀ, ਤੂੰ ਹੋਵੈ ਹਉ ਨਾਹਿ। ਬੂਝੋ ਗਿਆਨੀ ਬੂਝਣਾ, ਇਹ ਅਕਥ ਕਥਾ ਮਨ ਮਾਹਿ। ਬਿਨ ਗੁਰ ਤਤ ਨਾ ਪਾਈਐ, ਲੱਖ ਵਸੈ ਸਭ ਮਾਹਿ। ਸਤਿਗੁਰ ਮਿਲੈ ਤਾਂ ਜਾਣੀਐ, ਜਾਂ ਸ਼ਬਦ ਵਸੈ ਮਨ ਮਾਹਿ। ਆਪ ਗਿਆ ਬ੍ਰਹਮ ਭਉ ਗਿਆ, ਜਨਮ ਮਰਨ ਦੁਖ ਜਾਹੇ।
ਗੁਰਮਤਿ ਅਲਖ ਲਖਾਈਐ, ਊਤਮ ਮਤ ਤਰਾਹਿ। ਨਾਨਕ ਸੋਹੰ ਹੰਸਾ ਜਪ ਜਾਪੋ, ਤ੍ਰਿਭਵਨ ਤਿਸੈ ਸਮਾਹਿ। ਮਹਿਲਾ ਤੀਜਾ। ਮਨ ਮਾਣਕ ਜਿਨ ਪਰਖਿਆ, ਗੁਰ ਸ਼ਬਦੀ ਵਿਚਾਰ। ਸੇ ਜਨ ਵਿਰਲੇ ਜਾਣੀਐ, ਕਲਯੁਗ ਵਿੱਚ ਸੰਸਾਰ। ਆਪੈ ਨੋ ਆਪ ਮਿਲ ਰਿਹਾ, ਹਉਮੈ ਦੁਬਿਧਾ ਮਾਰ। ਨਾਨਕ ਨਾਮ ਰਤੇ ਦੁਤਰ ਤਰੇ, ਭਉਜਲ ਬਿਖਮ ਸੰਸਾਰ। ਪੌੜੀ। ਮਨਮੁਖ ਅੰਦਰ ਨਾ ਭਾਲਨੀ, ਮੁਠੇ ਅਹੰ ਮਤੇ। ਚਾਰੇ ਕੁੰਡਾਂ ਭਵ ਥਕੇ, ਅੰਦਰ ਤਿਖ ਤਤੇ। ਸਿਮਰਤ ਸ਼ਾਸਤ ਨਾ ਸੋਧਨੀ, ਮਨਮੁਖ ਵਿਗੁਤੇ। ਬਿਨ ਗੁਰ ਕਿਨੈ ਨਾ ਪਾਇਓ, ਹਰ ਨਾਮ ਹਰ ਸਤੇ। ਤਤ ਗਿਆਨ ਵਿਚਾਰਿਆ, ਹਰ ਜਪ ਹਰ ਗਤੇ। ਸ਼ਲੋਕ ਮਹਿਲਾ ਦੂਜਾ। ਆਪੇ ਜਾਣੈ ਕਰੇ ਆਪ, ਆਪੇ ਆਣੈ ਰਾਸ। ਤਸੈ ਅੱਗੇ ਨਾਨਕਾ, ਖਲੇ ਕੀਚੈ ਅਰਦਾਸ। ਮਹਿਲਾ ਪਹਿਲਾ। ਜਿਨ ਕੀਆ ਤਿਨ ਦੇਖਿਆ, ਆਪੇ ਜਾਣੈ ਸੋਇ। ਕਿਸਨੋ ਕਹੀਐ ਨਾਨਕਾ, ਜਾਂ ਘਰ ਵਰਤੈ ਸਭ ਕੋਇ। ਪੌੜੀ। ਸਭੇ ਥੋਕ ਵਿਸਾਰ, ਇੱਕੋ ਮਿਤ ਕਰ। ਮਨ ਤਨ ਹੋਏ ਨਿਹਾਲ, ਪਾਪਾਂ ਦਹਿ ਹਰ। ਆਵਣ ਜਾਣਾ ਚੁੱਕੈ, ਜਨਮ ਨਾ ਜਾਹੇ ਮਰ। ਸਚ ਨਾਮ ਆਧਾਰ, ਸੋਗ ਨਾ ਮੋਹ ਜਰ। ਨਾਨਕ ਨਾਮ ਨਿਧਾਨ, ਮਨ ਮੈਂ ਸੰਜ ਧਰ। ਸ਼ਲੋਕ ਮਹਿਲਾ ਪੰਜਵਾਂ। ਮਾਇਆ ਮਨੋ ਨ ਵਿਸਰੈ, ਮੰਗੈ ਦਮਾ ਦਮ। ਸੋ ਪ੍ਰਭ ਚਿਤ ਨ ਆਵਈ, ਨਾਨਕ ਨਹੀਂ ਕਰਮ। ਮਹਿਲਾ ਪੰਜਵਾਂ। ਮਾਇਆ ਸਾਥ ਨਾ ਚੱਲਈ, ਕਿਆ ਲਪਟਾਵੈ ਅੰਧ। ਗੁਰ ਕੇ ਚਰਨ ਧਿਆਏ ਤੂੰ, ਟੂਟੈ ਮਾਇਆ ਬੰਧ। ਪੌੜੀ। ਭਾਣੈ ਹੁਕਮ ਮਨਾਇਓਨ, ਭਾਣੈ ਸੁਖ ਪਾਇਆ। ਭਾਣੈ ਸਤਿਗੁਰ ਮੇਲਿਓਨ, ਭਾਣੈ ਸੱਚ ਧਿਆਇਆ। ਭਾਣੇ ਜੇਵਡ ਹੋਰ ਦਾਤ ਨਾਹੀ, ਸੱਚ ਆਖ ਸੁਣਾਇਆ। ਜਿਨ ਕੋ ਪੂਰਬ ਲਿਖਿਆ, ਤਿਨ ਸੱਚ ਕਮਾਇਆ। ਨਾਨਕ ਤੇ ਸ਼ਰਣਾਗਤੀ, ਜਿਨ ਜਗਤ ਉਪਾਇਆ।